Sheetal Angural ਨੂੰ ਆਪਦੀ MLA-ਸ਼ਿਪ ਜਾਂਦੀ ਦਿਸੀ, ਆਪਦਾ ਅਹੁਦਾ ਜਾਂਦਾ ਦਿਸਿਆ, ਆਪਦੀ ਪਾਵਰ ਜਾਂਦੀ ਦਿਸੀ, ਤਾਂ ਆਪਦੀ MLA-ਸ਼ਿਪ ਯਾਦ ਆ ਗਈ, ਤਾਂ ਯਾਦ ਆਇਆ ਕਿ ਭਾਈ ਅਸਤੀਫਾ ਜਿਹੜਾ ਹੈਗਾ ਉਹ ਮੈਂ ਵਾਪਸ ਲੈ ਲਵਾਂ। ਪਤਾ ਤਾਂ Sheetal Angural ਸਾਹਿਬ ਹੁਣ ਲੱਗੂ। ਜਿਹੜੀ ਤੁਸੀਂ ਗੱਲ ਕਰਦੇ ਸੀ ਨਾ ਕਿ ਵੋਟਾਂ ਮੈਨੂੰ ਪਾਈਆਂ, ਮੇਰੇ ਕਿਰਦਾਰ ਨੂੰ ਪਾਈਆਂ, ਮੈਂ ਕਹਿਣਾ ਸਵਾਦ ਆ ਗਿਆ। ਹੁਣ ਪਤਾ ਲੱਗਣਾ ਫਿਰ ਤੁਹਾਡੇ ਕਿਰਦਾਰ ਨੂੰ ਵੋਟਾਂ ਪੈਂਦੀਆਂ ਜਾਂ ਤੁਹਾਨੂੰ ਵੋਟਾਂ ਪੈਂਦੀਆਂ ਨੇ। ਲੋਕ ਤਾਂ ਇਹ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੀ ਹਵਾ ਸੀ ਉਦੋਂ, ਆਮ ਆਦਮੀ ਪਾਰਟੀ ਦੀ ਹਨੇਰੀ ਸੀ, ਤੇ ਇਸ ਹਨੇਰੀ ਦੇ ਵਿੱਚ ਬੜੇ ਡਿੱਗੇ ਤੇ ਬੜੇ ਬਣ ਗਏ, ਤੇ ਉਹਨਾਂ ਬਣਨ ਵਾਲਿਆਂ ਦੇ ਵਿੱਚੋਂ Sheetal Angural ਵੀ ਇੱਕ ਸੀ। ਮੈਂ ਤਾਂ ਕਹਿਣਾ ਜੇ ਪਾਰਟੀ ਟਿਕਟ ਵੀ ਨਾ ਦਿੰਦੀ ਨਾ ਅੰਗੁਰਾਲ ਸਾਹਿਬ, ਫਿਰ ਵੀ ਤੁਸੀਂ ਆਜ਼ਾਦ ਤੌਰ ਤੇ ਲੜੋ। ਤੁਸੀਂ ਕਿਹੜਾ ਪਾਰਟੀ ਕਰਕੇ ਜਿੱਤੇ ਹੋ? ਤੁਸੀਂ ਤਾਂ ਆਪਦੇ ਤੌਰ ਤੇ ਜਿੱਤੇ ਹੋ, ਤਾਂ ਫਿਰ ਕਿੱਡੀ ਗੱਲ ਆ, ਐਤਕੀ ਫਿਰ ਲੋਕ ਤੁਹਾਨੂੰ ਜਿਤਾ ਦੇਣਗੇ। ਜਦੋਂ ਕੋਈ ਲੀਡਰ ਪਾਰਟੀ ਛੱਡ ਜੇ, ਕਹਿੰਦਾ ਜੀ ਮੈਂ ਤਾਂ ਆਪਣੇ ਹਲਕੇ ਦੇ ਲੋਕਾਂ ਨੂੰ ਪੁੱਛ ਕੇ ਇਹ ਫੈਸਲਾ ਲਿਆ। ਜਦੋਂ ਕੋਈ ਲੀਡਰ ਜਿਹੜਾ ਹੈਗਾ ਕੋਈ ਪਾਰਟੀ ਜੁਆਇਨ ਕਰਦਾ, ਕਹਿੰਦਾ ਜੀ ਮੈਂ ਤਾਂ ਆਪਣੇ ਹਲਕੇ ਦੇ ਲੋਕਾਂ ਤੋਂ ਪੁੱਛ ਕੇ ਫੈਸਲਾ ਲਿਆ, ਮੇਰੇ ਹਲਕੇ ਦੇ ਲੋਕ ਆ। ਅਸਲ ਦੇ ਵਿੱਚ ਉਹ ਹਲਕੇ ਦੇ ਲੋਕ ਕੋਈ ਹੁੰਦੇ ਹੀ ਨਹੀਂ, ਉਹ ਹਲਕੇ ਦੇ ਲੋਕ ਇਹਨਾਂ ਨੇ ਆਪ ਮੁਹਾਰੇ ਬਣਾਏ ਵੇ ਹੁੰਦੇ ਆ। ਆਪਰੇਸ਼ਨ ਲੋਟਸ ਦਾ ਖੁਲਾਸਾ ਕਰੂੰਗਾ, ਰਾਘਵ ਚੱਢੇ ਤੱਕ ਦੇ ਇਲਜ਼ਾਮ ਇਹਨਾਂ ਨੇ ਲਾਤੇ ਸੀ, ਕਹਿੰਦੇ ਸੀ ਜਲਦੀ ਕਰੂੰਗਾ, ਹੁਣ ਤਾਂ 2 ਮਹੀਨੇ ਤੋਂ ਉੱਤੇ ਹੋ ਗਿਆ ਜੀ ਪਾਰਟੀ ਛੱਡੇ ਨੂੰ। ਕਿੱਧਰ ਗਿਆ ਤੁਹਾਡਾ ਆਪਰੇਸ਼ਨ ਲੋਟਸ? ਕਿੱਧਰ ਗਏ ਉਹ ਵੱਡੇ ਵੱਡੇ ਦਾਅਵੇ ਜਿਹੜੇ ਤੁਸੀਂ ਕੀਤੇ ਸੀ? ਕਿੱਧਰ ਗਏ ਉਹ ਵੱਡੇ ਵੱਡੇ ਇਲਜ਼ਾਮ ਜਿਹੜੇ ਤੁਸੀਂ ਆਮ ਆਦਮੀ ਪਾਰਟੀ ਦੇ ਉੱਪਰ ਲਾਏ ਸੀ? ਜਾਂ ਉਹ ਕਿੱਧਰ ਗਏ ਇਲਜ਼ਾਮ ਜਿਹੜੇ ਤੁਸੀਂ BJP ਦੇ ਉੱਪਰ ਲਾਏ ਸੀ? ਜੇਕਰ ਦੁਬਾਰੇ ਚੋਣਾਂ ਹੋਣਗੀਆਂ ਪੰਜਾਬ ਤੇ ਬੋਝ ਪਊ। ਅੱਛਾ ਜੀ, ਇੰਨਾ ਫਿਕਰ ਹੋਣ ਲੱਗ ਗਿਆ ਪੰਜਾਬ ਦੇ ਖਜ਼ਾਨੇ ਦਾ? ਤੇ ਜੇ ਇੰਨਾ ਫਿਕਰ ਸੀ ਤਾਂ ਜਦੋਂ ਤੁਸੀਂ ਅਸਤੀਫਾ ਦਿੱਤਾ ਸੀ ਤਾਂ ਉਦੋਂ ਨਹੀਂ ਤੁਹਾਨੂੰ ਪਤਾ ਸੀ ਕਿ ਭਾਈ ਚੋਣਾਂ ਪੰਜਾਬ ਦੇ ਵਿੱਚ ਹੋਣਗੀਆਂ, ਜ਼ਿਮਨੀ ਚੋਣ ਪੰਜਾਬ ਦੇ ਵਿੱਚ ਹੋਊਗੀ, ਉਦੋਂ ਵੀ ਤਾਂ ਬੋਝ ਪੰਜਾਬ ਤੇ ਹੀ ਪੈਣਾ ਸੀ। ਉਦੋਂ ਕਿਹੜਾ ਕਲਕੱਤੇ ਤੇ ਜਾਂ ਹਿਮਾਚਲ ਤੇ ਬੋਝ ਪੈਣਾ ਸੀ? ਮੈਂ ਆਪਣੀ ਪਾਰਟੀ ਦੇ ਲਈ ਆਹ ਕੁਝ ਕਰੂੰਗਾ, ਉਹ ਤਾਂ ਪਾਰਟੀ ਪਾਰਟੀ ਦਾ ਰਾਗ ਅਲਾਪਦੇ ਸੀ। ਹੁਣ ਤੁਹਾਨੂੰ ਉਹੀ ਪਾਰਟੀ ਮਾੜੀ ਲੱਗਣ ਲੱਗੀ ਜਿਹਨੂੰ ਤੁਸੀਂ ਕਹਿੰਦੇ ਸੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਇਹ ਬਣਾਊਗੀ। ਹੁਣ ਤੁਹਾਨੂੰ ਉਹੀ ਪਾਰਟੀ ਮਾੜੀ ਲੱਗਣ ਲੱਗੀ ਜਿਹਨੂੰ ਤੁਸੀਂ ਕਹਿੰਦੇ ਸੀ ਕਿ ਇਹੀ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਬੁਲੰਦੀਆਂ ਛੂਹੂਗੀ। ਹੁਣ ਤੁਹਾਨੂੰ ਉਹੀ ਪਾਰਟੀ ਮਾੜੀ ਲੱਗਣ ਲੱਗੀ ਜਿਹਨੂੰ ਤੁਸੀਂ ਕਹਿੰਦੇ ਸੀ ਕਿ ਭਗਵੰਤ ਸਿੰਘ ਮਾਨ ਪੰਜਾਬ ਦਾ ਪੁੱਤ ਆ, ਪੰਜਾਬ ਦੀ ਗੱਲ ਕਰੂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ, ਤੁਸੀਂ ਦੇਖ ਰਹੇ ਹੋ RMB television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ, ਤੁਹਾਡੇ ਲਈ ਤੁਹਾਡੇ ਨਾਲ। ਪੰਜਾਬ ਦੀ ਸਿਆਸਤ ਵਿੱਚ ਹਰ ਰੋਜ਼ ਕੁਝ ਨਾ ਕੁਝ ਨਵੇਂ ਤੋਂ ਨਵਾਂ ਹੋ ਰਿਹਾ ਤੇ ਹੁਣ ਆਪਾਂ ਗੱਲ ਕਰਾਂਗੇ ਜਲੰਧਰ ਵੈਸਟ ਤੋਂ ਆਪ ਵਿਧਾਇਕ ਸੀਗੇ ਜਿਹੜੇ Sheetal Angural, ਉਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ। ਕੀ ਸਾਰਾ ਮਾਜਰਾ ਬਾਈ jass grewal ਤੋਂ ਸਮਝਾਂਗੇ, ਮੇਰੇ ਸਹਿਯੋਗੀ ਨੇ। ਬਾਈ, ਕਿਵੇਂ ਕੀ ਮਾਜਰਾ ਹੈਗਾ ਸਾਰੇ ਗੱਲਬਾਤ ਦਾ?
ਸਭ ਤੋਂ ਪਹਿਲਾਂ ਤਾਂ Sheetal Angural ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਹੋ ਗਿਆ। ਅਸਤੀਫਾ ਜਿਹੜਾ Sheetal Angural ਦੇ ਵੱਲੋਂ ਦਿੱਤਾ ਗਿਆ ਸੀ ਜਦੋਂ ਉਹ BJP ਦੇ ਵਿੱਚ ਜਾਂਦੇ ਨੇ। ਜੇ ਆਪਾਂ ਇਹਨਾਂ ਦੇ ਪਿੱਛੋਂ ਝਾਤ ਮਾਰੀਏ, BJP ਦੇ ਵਿੱਚ ਪਹਿਲਾਂ ਸੀ, BJP ਤੋਂ ਬਾਅਦ BJP ਛੱਡਦੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ। ਆਮ ਆਦਮੀ ਪਾਰਟੀ ਦੇ ਵਿੱਚ ਆਉਂਦਿਆਂ ਹੀ ਇਹਨਾਂ ਦੀ ਸਟੇਟਮੈਂਟ ਖੁਦ ਦੀ ਵੀ ਆ ਤੇ ਲੋਕਾਂ ਨੂੰ ਵੀ ਪਤਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਪਹਿਲੇ ਦਿਨ ਜੁਆਇਨ ਕਰਦੇ ਨੇ, ਅਗਲੇ ਦਿਨ ਇਹਨਾਂ ਨੂੰ ਜਲੰਧਰ ਵੈਸਟ ਤੋਂ ਜਿਹੜੀ ਆ ਚੋਣ ਲੜਾ ਦਿੱਤੀ ਜਾਂਦੀ ਆ, ਉਹ ਸੌਰੀ ਟਿਕਟ ਦੇ ਦਿੱਤੀ ਜਾਂਦੀ ਆ, ਚੋਣ ਲੜਦੇ ਨੇ।
ਸੁਸ਼ੀਲ ਰਿੰਕੂ ਨੂੰ ਹਰਾਉਂਦੇ ਨੇ, ਉਸ ਤੋਂ ਬਾਅਦ MLA ਬਣਦੇ ਨੇ। MLA ਬਣ ਕੇ ਬੜੇ ਵੱਡੇ ਵੱਡੇ ਦਾਅਵੇ, ਬੜੇ ਵੱਡੇ ਵੱਡੇ ਵਾਅਦੇ ਜਿਹੜੇ ਉਹ ਕਰਦੇ ਨੇ। ਪਾਰਟੀ, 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 ਪਾਰਟੀ ਬੜਾ ਕਰਦੇ ਨੇ ਕਿ ਮੇਰੀ ਪਾਰਟੀ ਨੇ ਆਹ ਕੀਤਾ, ਮੇਰੀ ਪਾਰਟੀ ਨੇ ਆਹ ਕੀਤਾ, ਮੇਰੀ ਪਾਰਟੀ ਨੇ ਮੇਰੇ ਤੇ ਭਰੋਸਾ ਕੀਤਾ, ਮੈਂ ਜਿਹੜਾ ਹੈਗਾ ਤਾਂ ਲੋਕ ਹੁਣ ਉਹਨਾਂ ਦੀ ਝੋਲੀ ਦੇ ਵਿੱਚ ਜਿਹੜੀ ਹੈਗੀ ਆ ਜਲੰਧਰ ਵੈਸਟ ਦੀ ਸੀਟ ਜਿਹੜੀ ਆ ਉਹ ਪਾਤੀ ਆ। ਹੁੰਦਾ ਕੀ, ਇਹ ਸਭ ਕੁਝ ਚੱਲਦਾ ਜਾਂਦਾ। ਉਸ ਤੋਂ ਬਾਅਦ ਸੁਸ਼ੀਲ ਰਿੰਕੂ ਜਦੋਂ ਪਾਰਟੀ ਦੇ ਵਿੱਚ ਆਉਂਦੇ ਨੇ ਤਾਂ ਉਦੋਂ ਹੀ ਜਿਹੜੀਆਂ ਗੱਲਾਂ ਤਾਂ ਬਾਹਰ ਆਉਣ ਲੱਗ ਗਈਆਂ ਸੀ ਕਿ Sheetal Angural ਜਿਹੜੇ ਨੇ ਉਹ ਕਿਤੇ ਨਾ ਕਿਤੇ ਨਾ ਖੁਸ਼ ਨੇ ਕਿ ਸੁਸ਼ੀਲ ਰਿੰਕੂ ਨੂੰ ਪਾਰਟੀ ਦੇ ਵਿੱਚ ਕਿਉਂ ਲਿਆ ਗਿਆ, ਕਿਉਂਕਿ ਸਿਆਸੀ ਵਿਰੋਧੀ ਨੇ, ਇੱਕ ਦੂਜੇ ਦੇ ਖਿਲਾਫ ਚੋਣਾਂ ਜਿਹੜੀਆਂ ਨੇ ਲੜੀਆਂ ਸੀ, ਤੇ ਜਦੋਂ ਚੋਣਾਂ ਲੜਦੇ ਨੇ ਤਾਂ ਇੱਕ ਦੂਸਰੇ ਦੇ ਖਿਲਾਫ ਬੋਲਬਾਣੀ ਕਿੱਦਾਂ ਦੀ ਹੁੰਦੀ ਹੈ ਅੱਜ ਕੱਲ੍ਹ ਦੀ ਸਿਆਸਤ ਦੇ ਵਿੱਚ ਸ਼ਾਇਦ ਇਹ ਦੱਸਣ ਦੀ ਜ਼ਰੂਰਤ ਨਹੀਂ। ਤਾਂ ਉਹ ਸਭ ਕੁਝ ਚੱਲਿਆ। ਜਲੰਧਰ ਤੋਂ ਸੁਸ਼ੀਲ ਰਿੰਕੂ ਉਸ ਤੋਂ ਬਾਅਦ ਚੋਣ ਲੜਦੇ ਨੇ। ਚੋਣ ਲੜਨ ਤੋਂ ਬਾਅਦ ਸੁਸ਼ੀਲ ਰਿੰਕੂ ਜਿਹੜੇ ਆ ਉਹ ਜਿੱਤ ਜਾਂਦੇ ਨੇ। ਤਾਂ ਉਸ ਤੋਂ ਬਾਅਦ ਹਾਲਾਂਕਿ ਚਲੋ ਬੜਾ ਕੁਝ ਚੱਲਦਾ, ਕਹਿੰਦੇ ਨੇ ਕਿ ਭਈ ਜੱਫੀਆਂ ਸਾਡੀਆਂ ਪੈ ਗਈਆਂ ਸੀ, ਇੱਕ ਮਿੱਕ ਹੋ ਗਏ। ਪਰ ਉਸ ਤੋਂ ਬਾਅਦ ਇਹ ਚੀਜ਼ਾਂ ਸ਼ੁਰੂ ਹੋਈਆਂ ਤਾਂ ਫਿਰ Sheetal Angural ਜਿਹੜੇ ਨੇ ਫਿਰ ਪਾਰਟੀ ਛੱਡਦੇ ਨੇ, ਪਾਰਟੀ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ ਨੇ, ਪਾਰਟੀ ਛੱਡ ਦਿੰਦੇ ਨੇ। ਸੁਸ਼ੀਲ ਰਿੰਕੂ ਵੀ ਪਾਰਟੀ ਛੱਡਦੇ ਨੇ, ਸੁਸ਼ੀਲ ਰਿੰਕੂ ਵੀ ਭਾਜਪਾ 'ਚ ਸ਼ਾਮਲ ਹੁੰਦੇ ਨੇ, ਇਹ ਵੀ ਪਾਰਟੀ ਛੱਡਦੇ ਨੇ, ਇਹ ਵੀ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਨੇ। ਉਸ ਤੋਂ ਬਾਅਦ ਬੜੀਆਂ ਵੱਡੀਆਂ ਵੱਡੀਆਂ ਤੋਹਮਤਾਂ, ਬੜੇ ਵੱਡੇ ਵੱਡੇ ਬਿਆਨ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੇ ਆਉਂਦੇ ਨੇ। ਹੁਣ ਗੱਲ Sheetal Angural ਦੀ ਕਰਦੇ ਹਾਂ। Sheetal Angural ਮੈਨੂੰ ਨਹੀਂ ਲੱਗਦਾ ਵੀ ਆਪਦੇ ਬੋਲਾਂ ਤੇ ਟਿਕੇ ਹੋਏ ਨੇ। ਜਿਹੜੇ ਬੋਲ 2 ਸਾਲ ਪਹਿਲਾਂ Sheetal Angural ਦੇ ਸੀ, ਕੀ ਉਹੀ ਬੋਲ ਅੱਜ ਨੇ? ਜਿਹੜੀ ਪਾਰਟੀ ਨੂੰ ਇਹ ਆਪਣਾ ਇਮਾਨਦਾਰ, ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਵੀ ਸਾਡੀ ਪਾਰਟੀ ਕਰਦੀ, ਕਿ ਉਹ ਵੀ ਹੁਣ ਵੀ ਉਸੇ ਪਾਰਟੀ ਦੇ ਲਈ ਇਹਨਾਂ ਦੇ ਬਿਆਨ ਨੇ? ਨਹੀਂ। ਮੈਂ ਤੁਹਾਨੂੰ ਦੱਸ ਦਿੰਦਾ, ਜਦੋਂ ਹੁਣ ਅਸਤੀਫਾ ਜਿਹੜਾ ਇਹਨਾਂ ਦਾ ਮਨਜ਼ੂਰ ਹੋਇਆ, ਉਸ ਤੋਂ ਪਹਿਲਾਂ ਇਹ ਅੱਜ ਸਪੀਕਰ ਸਾਹਿਬ ਨੂੰ ਮਿਲਣ ਦੇ ਲਈ ਜਾਂਦੇ ਨੇ, ਤਾਂ ਉਦੋਂ ਜਦੋਂ ਪੱਤਰਕਾਰ ਭਾਈਚਾਰੇ ਦੇ ਵੱਲੋਂ ਸਵਾਲ ਕੀਤੇ ਜਾਂਦੇ ਨੇ ਕਿ ਭਾਈ ਤੁਸੀਂ ਅਸਤੀਫਾ ਜਿਹੜਾ ਉਹ ਕਿਉਂ ਦਿੱਤਾ, ਹੁਣ ਵਾਪਸ ਕਿਉਂ, ਪਹਿਲਾਂ ਤੁਸੀਂ ਅਸਤੀਫਾ ਦਿੱਤਾ, ਹੁਣ ਇਹਨੂੰ ਵਾਪਸ ਕਿਉਂ ਲੈ ਰਹੇ ਹੋ? ਤੇ ਤਾਂ ਇੱਕ ਗੱਲ ਕਹਿੰਦੇ ਨੇ ਕਿ ਮੈਨੂੰ ਪੰਜਾਬ ਦੇ ਖਜ਼ਾਨੇ ਦੀ ਫਿਕਰ ਆ ਕਿ ਪੰਜਾਬ ਜੇਕਰ ਦੁਬਾਰੇ ਚੋਣਾਂ ਹੋਣਗੀਆਂ ਪੰਜਾਬ ਤੇ ਬੋਝ ਪਊ। ਅੱਛਾ ਜੀ, ਇੰਨਾ ਫਿਕਰ ਹੋਣ ਲੱਗ ਗਿਆ ਪੰਜਾਬ ਦੇ ਖਜ਼ਾਨੇ ਦਾ? ਤੇ ਜੇ ਇੰਨਾ ਫਿਕਰ ਸੀ ਤਾਂ ਜਦੋਂ ਤੁਸੀਂ ਅਸਤੀਫਾ ਦਿੱਤਾ ਸੀ ਤਾਂ ਉਦੋਂ ਨਹੀਂ ਤੁਹਾਨੂੰ ਪਤਾ ਸੀ ਕਿ ਭਾਈ ਚੋਣਾਂ ਪੰਜਾਬ ਦੇ ਵਿੱਚ ਹੋਣਗੀਆਂ, ਜ਼ਿਮਨੀ ਚੋਣ ਪੰਜਾਬ ਦੇ ਵਿੱਚ ਹੋਊਗੀ, ਉਦੋਂ ਵੀ ਤਾਂ ਬੋਝ ਪੰਜਾਬ ਤੇ ਹੀ ਪੈਣਾ ਸੀ। ਉਦੋਂ ਕਿਹੜਾ ਕਲਕੱਤੇ ਤੇ ਜਾਂ ਹਿਮਾਚਲ ਤੇ ਬੋਝ ਪੈਣਾ ਸੀ, ਉਦੋਂ ਹੀ ਪੰਜਾਬ ਤੇ ਪੈਣਾ ਸੀ। ਕਹਿੰਦੇ ਨਹੀਂ ਜੀ, ਇਕੱਠੀਆਂ ਚੋਣਾਂ ਹੋਣੀਆਂ ਚਾਹੀਦੀਆਂ ਸੀ। ਅੱਛਾ, ਤੁਹਾਡੇ ਹਿਸਾਬ ਦੇ ਨਾਲ ਮਤਲਬ ਤੁਸੀਂ ਕਹਿਤਾ ਤਾਂ ਇਕੱਠੀ ਚੋਣ ਹੋਣੀ ਚਾਹੀਦੀ ਸੀ। ਕਿਉਂ? ਕਿਉਂਕਿ Sheetal Angural ਹੋਰਾਂ ਨੇ ਜੀ ਇਹ ਅਸਤੀਫਾ ਦਿੱਤਾ ਤਾਂ ਕਰਕੇ ਚੋਣ ਕਹਿੰਦੇ ਵਿਧਾਨ ਸਭਾ ਤੇ ਲੋਕ ਸਭਾ ਦੀ ਇਕੱਠੀ ਕਰੋ। ਹਾਲਾਂਕਿ ਇਹ ਤਾਂ ਚਲੋ ਸ਼ਗੂਫੇ ਹੁੰਦੇ ਨੇ, ਮਗਰੋਂ ਲੋਕਾਂ ਨੂੰ ਜਿਹੜੇ ਹੈਗਾ ਟਿਕਾਉਣ ਦੇ ਲਈ ਗੱਲਾਂ ਹੁੰਦੀਆਂ ਨੇ। ਅੱਛਾ, ਇੱਕ ਗੱਲ ਹੋਰ ਆ ਯਾਰ ਲੀਡਰ ਲੋਕਾਂ ਦੀ, ਜਿਹੜੀ ਮੈਨੂੰ ਮਤਲਬ ਮੈਨੂੰ ਉਸ ਸ਼ਬਦ ਤੋਂ ਚਿੜ ਬੜੀ ਆਉਂਦੀ ਹੈ। ਜਦੋਂ ਕੋਈ ਲੀਡਰ ਪਾਰਟੀ ਛੱਡ ਜੇ, ਕਹਿੰਦਾ ਜੀ ਮੈਂ ਤਾਂ ਆਪਣੇ ਹਲਕੇ ਦੇ ਲੋਕਾਂ ਨੂੰ ਪੁੱਛ ਕੇ ਇਹ ਫੈਸਲਾ ਲਿਆ। ਜਦੋਂ ਕੋਈ ਲੀਡਰ ਜਿਹੜਾ ਹੈਗਾ ਕੋਈ ਪਾਰਟੀ ਜੁਆਇਨ ਕਰਦਾ, ਕਹਿੰਦਾ ਜੀ ਮੈਂ ਤਾਂ ਆਪਣੇ ਹਲਕੇ ਦੇ ਲੋਕਾਂ ਤੋਂ ਪੁੱਛ ਕੇ ਫੈਸਲਾ ਲਿਆ, ਮੇਰੇ ਹਲਕੇ ਦੇ ਲੋਕ ਆ। ਅਸਲ ਦੇ ਵਿੱਚ ਉਹ ਹਲਕੇ ਦੇ ਲੋਕ ਕੋਈ ਹੁੰਦੇ ਹੀ ਨਹੀਂ।
ਉਹ ਹਲਕੇ ਦੇ ਲੋਕ ਇਹਨਾਂ ਨੇ ਆਪ ਮੁਹਾਰੇ ਬਣਾਏ ਵੇ ਹੁੰਦੇ ਆ। ਲੋਕਾਂ ਦੇ ਵਿੱਚ ਕਹਿਣ ਨੂੰ ਗੱਲ ਇੱਕ ਇਹ ਪ੍ਰਚਾਰੀ ਵੀ ਨੇ, ਮੈਂ ਤਾਂ ਹਲਕੇ ਦੇ ਲੋਕਾਂ ਤੋਂ ਪੁੱਛ ਕੇ ਜਿਹੜੀ ਹੈਗੀ ਆ ਆਹ ਚੀਜ਼ ਕੀਤੀ ਆ। ਤੁਸੀਂ ਨਾ ਤਾਂ ਜਦੋਂ ਪਾਰਟੀ ਜੁਆਇਨ ਕਰਦੇ ਹੋ ਉਦੋਂ ਕਿਸੇ ਲੋਕਾਂ ਤੋਂ ਪੁੱਛਦੇ ਹੋ, ਨਾ ਜਦੋਂ ਤੁਸੀਂ ਪਾਰਟੀ ਛੱਡਦੇ ਹੋ ਉਦੋਂ ਕਿਸੇ ਲੋਕਾਂ ਤੋਂ ਪੁੱਛਦੇ ਹੋ। ਹਾਂ, ਲੋਕਾਂ ਕੋਲੇ ਤਾਂ ਉਦੋਂ ਜਾਂਦੇ ਹੋ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਹੱਥ ਛੱਡੋ ਉਹਨਾਂ ਦੇ ਪੈਰ ਵੀ ਫੜ ਲੈਂਦੇ ਹੋ, ਤੇ ਜਦੋਂ ਉਹ ਵੋਟਾਂ ਮਿਲ ਜਾਂਦੀਆਂ ਨੇ ਉਦੋਂ ਤੁਸੀਂ ਕੌਣ ਤੇ ਉਹ ਕੌਣ। ਇਹ ਪ੍ਰਚਾਰ ਜਿਹੜਾ ਤੇ ਚੱਲਦਾ, ਇਹ ਵੀ Sheetal Angural ਸਾਹਿਬ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਮੇਰੇ ਲੋਕ ਮੈਨੂੰ ਕਹਿੰਦੇ, ਮੇਰੇ ਹਲਕੇ ਦੇ ਲੋਕ ਮੈਨੂੰ ਕਹਿੰਦੇ ਬਈ ਅਸੀਂ ਕਿਸੇ ਪਾਰਟੀ ਨੂੰ ਨਹੀਂ ਵੋਟਾਂ ਪਾਈਆਂ ਸੀ, ਨਾ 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 ਨਾ, ਅਸੀਂ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ। ਠੀਕ ਹੈ ਜੀ, ਮੰਨ ਲੈਂਦੇ ਹਾਂ। ਤਾਂ ਫਿਰ ਜੋ ਤੁਸੀਂ ਜਿੱਤੇ ਸੀ ਉਦੋਂ ਕਹਿੰਦੇ ਸੀ ਕਿ ਜੀ ਮੇਰੀ ਪਾਰਟੀ ਨੇ ਮੇਰੇ ਲਈ ਬੜਾ ਕੁਝ ਕੀਤਾ, ਮੈਂ ਆਪਣੀ ਪਾਰਟੀ ਦੇ ਲਈ ਆਹ ਕੁਝ ਕਰੂੰਗਾ, ਉਹ ਤਾਂ ਪਾਰਟੀ ਪਾਰਟੀ ਦਾ ਰਾਗ ਅਲਾਪਦੇ ਸੀ। ਹੁਣ ਤੁਹਾਨੂੰ ਉਹੀ ਪਾਰਟੀ ਮਾੜੀ ਲੱਗਣ ਲੱਗੀ ਜਿਹਨੂੰ ਤੁਸੀਂ ਕਹਿੰਦੇ ਸੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਇਹ ਬਣਾਊਗੀ। ਹੁਣ ਤੁਹਾਨੂੰ ਉਹੀ ਪਾਰਟੀ ਮਾੜੀ ਲੱਗਣ ਲੱਗੀ ਜਿਹਨੂੰ ਤੁਸੀਂ ਕਹਿੰਦੇ ਸੀ ਕਿ ਇਹੀ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਬੁਲੰਦੀਆਂ ਛੂਹੂਗੀ। ਹੁਣ ਤੁਹਾਨੂੰ ਉਹੀ ਪਾਰਟੀ ਮਾੜੀ ਲੱਗਣ ਲੱਗੀ ਜਿਹਨੂੰ ਤੁਸੀਂ ਕਹਿੰਦੇ ਸੀ ਕਿ ਭਗਵੰਤ ਸਿੰਘ ਮਾਨ ਪੰਜਾਬ ਦਾ ਪੁੱਤ ਆ, ਪੰਜਾਬ ਦੀ ਗੱਲ ਕਰੂ, ਪੰਜਾਬ ਦੇ ਰਾਖੀ ਜਿਹੜੀ ਹੈਗੀ ਉਹ ਕਰੂਗਾ। ਹੁਣ ਪਾਰਟੀ ਮਾੜੀ ਲੱਗਣ ਲੱਗ ਕਿਉਂਕਿ ਹੁਣ ਤੁਹਾਡੇ ਗਲ ਦੇ ਵਿੱਚ ਜਿਹੜਾ ਸਾਫਾ ਪਿਆ ਨਾ, ਹੁਣ ਤੁਹਾਡੇ ਗਲ ਦੇ ਵਿੱਚ ਜਿਹੜੀ ਤਖਤੀ ਪਈ ਆ ਉਹ ਬੀਜੇਪੀ ਦੀ ਪੈ ਗਈ, ਇਸ ਤੋਂ ਪਹਿਲਾਂ ਤਖਤੀ ਆਮ ਆਦਮੀ ਪਾਰਟੀ ਦੀ ਸੀ। ਅਸਲ ਦੇ ਵਿੱਚ ਤੁਹਾਡੇ ਬੋਲ, ਤੁਹਾਡੇ ਬਿਆਨ ਬਦਲੀ ਇਸ ਕਰਕੇ।
ਅੱਛਾ ਬਾਈ, ਇੱਕ ਡਰਾਮੇ ਦੀ ਮੈਂ ਵੀ ਗੱਲ ਮੇਰੇ ਯਾਦ ਆ ਗਈ, ਆਪਰੇਸ਼ਨ ਲੋਟਸ ਦਾ ਜਦੋਂ ਰੌਲਾ ਪਿਆ, ਤੇ ਮੰਨ ਲਓ ਪਹਿਲੀ ਵਾਰ ਕਹਿੰਦੇ ਵੀ ਦਰਖਾਸਤ ਵੀ ਇਹਨੇ ਦਿੱਤੀ ਸੀ ਸ਼ੀਤਲ ਨੇ।
ਉਹ ਜ਼ਰੂਰ ਚੱਕ ਲਈ। ਆਪਰੇਸ਼ਨ ਲੋਟਸ ਦੀ ਗੱਲ ਆ, ਤੁਸੀਂ ਬੜਾ ਵਧੀਆ ਕੁਐਸਚਨ ਚੁੱਕਿਆ। ਜਦੋਂ ਪਾਰਟੀ ਛੱਡਦੇ ਨੇ ਤਾਂ ਉਦੋਂ ਇੱਕ ਗੱਲ ਕਹਿੰਦੇ ਨੇ, ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਨੇ, ਕਹਿੰਦੇ ਬੜੀ ਜਲਦੀ ਪ੍ਰੈਸ ਕਾਨਫਰੰਸ ਕਰਕੇ ਮੈਂ ਜਿਹੜਾ ਆਪਰੇਸ਼ਨ ਲੋਟਸ ਦਾ ਖੁਲਾਸਾ ਕਰੂੰਗਾ। ਰਾਘਵ ਚੱਡੇ ਤੱਕ ਦੇ ਇਲਜ਼ਾਮ ਇਹਨਾਂ ਨੇ ਲਾਤੇ ਸੀ, ਕਹਿੰਦੇ ਸੀ ਜਲਦੀ ਕਰੂੰਗਾ। ਹੁਣ ਤਾਂ 2 ਮਿੰਟ ਤੋਂ ਉੱਤੇ ਹੋ ਗਿਆ ਜੀ ਪਾਰਟੀ ਛੱਡੇ ਨੂੰ। ਕਿੱਧਰ ਗਿਆ ਤੁਹਾਡਾ ਆਪਰੇਸ਼ਨ ਲੋਟਸ? ਕਿੱਧਰ ਗਏ ਉਹ ਵੱਡੇ ਵੱਡੇ ਦਾਅਵੇ ਜਿਹੜੇ ਤੁਸੀਂ ਕੀਤੇ ਸੀ? ਕਿੱਧਰ ਗਏ ਉਹ ਵੱਡੇ ਵੱਡੇ ਇਲਜ਼ਾਮ ਜਿਹੜੇ ਤੁਸੀਂ ਆਮ ਆਦਮੀ ਪਾਰਟੀ ਦੇ ਉੱਪਰ ਲਾਏ ਸੀ? ਜਾਂ ਉਹ ਕਿੱਧਰ ਗਏ ਇਲਜ਼ਾਮ ਜਿਹੜੇ ਤੁਸੀਂ ਬੀਜੇਪੀ ਦੇ ਉੱਪਰ ਲਾਏ ਸੀ? ਅੱਛਾ, ਇੱਕ ਚੀਜ਼ ਹੋਰ ਦੇਖੋ ਯਾਰ, ਤੁਸੀਂ ਜਿਹੜੀ ਬੀਜੇਪੀ ਦੇ ਵਿੱਚੋਂ ਆਉਣੇ ਹੋ ਉਸੇ ਬੀਜੇਪੀ ਤੇ ਆਪਰੇਸ਼ਨ ਲੋਟਸ ਦੇ ਜਿਹੜੇ ਹੈਗੇ ਇਲਜ਼ਾਮ ਲਾਉਣੇ ਹੋ। ਅਸੀਂ ਤਾਂ ਇਲਜ਼ਾਮ ਹੀ ਕਹਾਂਗੇ, ਸਾਨੂੰ ਕੀ ਪਤਾ ਕੀ ਸੱਚਾਈ ਆ। ਤੁਸੀਂ ਕਿਹਾ ਸੀ, ਉਸੇ ਬੀਜੇਪੀ ਤੁਸੀਂ ਇਲਜ਼ਾਮ ਲਾਏ ਕਿ ਭਾਈ ਸਾਨੂੰ ਸਾਡੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਛਾਲ ਮਾਰ ਕੇ ਉਸੇ ਬੀਜੇਪੀ 'ਚ ਵਗ ਜਾਂਦੇ ਹੋ, ਫਿਰ ਤੁਸੀਂ ਇਸੇ ਤੇ ਆਪਰੇਸ਼ਨ ਲੋਟਸ ਤੇ ਇਲਜ਼ਾਮ ਜਿਹੜੇ ਲਾਉਣ ਲੱਗ ਜਾਂਦੇ ਹੋ ਕਿ ਨਹੀਂ ਨਹੀਂ ਭਾਈ ਇਹ ਤਾਂ ਆਮ ਆਦਮੀ ਪਾਰਟੀ ਨਹੀਂ, ਇੱਕ ਡਰਾਮਾ ਕੀਤਾ ਸੀ, ਰਾਘਵ ਚੱਡੇ ਹੋਰਾਂ ਦੇ ਘਰ ਇੱਥੇ ਬੈਠੇ ਸੀ, ਆਹ ਬੈਠੇ ਸੀ, ਉਹ ਕੀ ਕੀ ਇਹਨਾਂ ਨੇ ਕਿਹਾ ਉਹ ਤਾਂ ਸਾਰਾ ਕੁਝ ਜੱਗ ਜ਼ਾਹਰ ਹੀ ਆ ਕਿ ਇੱਥੇ ਬੈਠੇ। ਤਾਂ ਹੁਣ ਆਪਰੇਸ਼ਨ ਲੋਟਸ ਕਿੱਥੇ ਆ ਜੀ? ਲੋਕ ਤਾਂ ਉਡੀਕੀ ਜਾਂਦੇ ਆ, ਲੋਕ ਤਾਂ ਅੱਖਾਂ ਖੋਲੀ ਬੈਠੇ ਆ ਕਿ ਤੁਸੀਂ ਆਪਰੇਸ਼ਨ ਲੋਟਸ ਤੇ ਖੁਲਾਸੇ ਕਰੋਗੇ। ਪਰ ਆਪਰੇਸ਼ਨ ਲੋਟਸ ਤੇ ਖੁਲਾਸੇ ਤਾਂ ਕੀ ਕਰਨੇ ਸੀ ਜਨਾਬ, ਤੁਸੀਂ ਤਾਂ ਆਪਦੇ ਜਿਹੜੀ ਗੱਲ ਕੀਤੀ ਸੀ ਉਹਦੇ ਤੋਂ ਹੀ ਮੁੱਕਰ ਗਏ। ਤੁਸੀਂ ਤਾਂ ਪਹਿਲਾਂ ਅਸਤੀਫਾ ਦਿੱਤਾ, ਹੁਣ ਅਸਤੀਫਾ ਹੀ ਫਿਰ ਵਾਪਸ ਲੈਣ ਦੇ ਲਈ ਤੁਰ ਪਏ। ਤਾਂ ਹੁਣ ਇੱਕ ਗੱਲ ਹੋਰ ਆ, ਅਸਤੀਫਾ ਮਨਜ਼ੂਰ ਵੀ ਹੋ ਗਿਆ, ਜਿਹੜਾ ਕਿ Sheetal Angural ਹੋਰੀ ਚਾਹੁੰਦੇ ਨਹੀਂ ਸੀ। ਕਿਉਂ ਨਹੀਂ ਚਾਹੁੰਦੇ ਸੀ? ਸ਼ਾਇਦ ਉਦੋਂ ਕਿਸੇ ਨੇ ਕਹਿ ਕਹਾਤਾ ਹੋਵੇ, ਵਾਹ ਬਹਾਈ ਦੇ ਵਿੱਚ ਕਰਤਾ ਹੋਵੇ ਕਿ ਭਾਈ ਕੋਈ ਨਹੀਂ, ਅੱਗੇ ਵੀ ਅਸਤੀਫੇ ਦਿੰਦੇ ਹੀ ਆਇਆ, ਅਸਤੀਫਾ ਕਿਹੜਾ ਮਨਜ਼ੂਰ ਹੁੰਦਾ, ਤੂੰ ਕੇਰਾਂ ਆਪਦੀ ਲੋਕਾਂ ਦੇ ਵਿੱਚ ਪੜਤ ਜੀ ਬਣਾ ਲਾ, ਅਸਤੀਫਾ ਦੇ ਦਿੱਤਾ ਹੋਣਾ ਕਿ ਅਸਤੀਫਾ ਮਨਜ਼ੂਰ ਤੇਰਾ ਹੋਣਾ ਨਹੀਂ, ਅਸਤੀਫਾ ਤੇਰਾ ਵਾਪਸ ਹੋ ਜਾਣਾ, ਤੂੰ MLA ਦਾ MLA ਬਣਿਆ ਰਹਿ ਜਾਏਗਾ। ਪਰ ਅਗਲਿਆਂ ਨੇ ਵੀ ਕੀ ਕਰਿਆ, ਅਸਤੀਫਾ ਜਿਹੜਾ ਮਨਜ਼ੂਰ ਹੋ ਗਿਆ ਅੱਜ। ਤਾਂ ਹੁਣ ਭਰਾ ਜਿਮਨੀ ਚੋਣ ਜਿਹੜੀ ਹੈਗੀ ਆ ਉਹ ਤੈਅ ਆ। ਪਤਾ ਤਾਂ Sheetal Angural ਸਾਹਿਬ ਹੁਣ ਲੱਗੂ, ਜਿਹੜੀ ਤੁਸੀਂ ਗੱਲ ਕਰਦੇ ਸੀ ਨਾ ਕਿ ਵੋਟਾਂ ਮੈਨੂੰ ਪਾਈਆਂ, ਮੇਰੇ ਕਿਰਦਾਰ ਨੂੰ ਪਾਈਆਂ, ਮੈਂ ਕਹਿਣਾ ਸਵਾਦ ਆ ਗਿਆ। ਹੁਣ ਪਤਾ ਲੱਗਣਾ ਫਿਰ ਤੁਹਾਡੇ ਕਿਰਦਾਰ ਨੂੰ ਵੋਟਾਂ ਪੈਂਦੀਆਂ ਜਾਂ ਤੁਹਾਨੂੰ ਵੋਟਾਂ ਪੈਂਦੀਆਂ ਨੇ। ਲੋਕ ਤਾਂ ਇਹ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੀ ਹਵਾ ਸੀ ਉਦੋਂ, ਆਮ ਆਦਮੀ ਪਾਰਟੀ ਦੀ ਹਨੇਰੀ ਸੀ ਤੇ ਇਸ ਹਨੇਰੀ ਦੇ ਵਿੱਚ ਬੜੇ ਡਿੱਗੇ ਤੇ ਬੜੇ ਬਣ ਗਏ, ਤੇ ਉਹਨਾਂ ਬਣਨ ਵਾਲਿਆਂ ਦੇ ਵਿੱਚੋਂ Sheetal Angural ਵੀ ਇੱਕ ਸੀ ਜਿਹੜੇ ਬਣ ਗਏ ਸੀ। ਪਰ ਹੁਣ ਸ਼ਾਇਦ Sheetal Angural ਨੂੰ ਆਪਦੀ MLA-ਸ਼ਿਪ ਜਾਂਦੀ ਦਿਸੀ, ਆਪਦਾ ਅਹੁਦਾ ਜਾਂਦਾ ਦਿਸਿਆ, ਆਪਦੀ ਪਾਵਰ ਜਾਂਦੀ ਦਿਸੀ, ਤਾਂ ਆਪਦੀ MLA-ਸ਼ਿਪ ਯਾਦ ਆ ਗਈ, ਤਾਂ ਯਾਦ ਆਇਆ ਕਿ ਭਾਈ ਅਸਤੀਫਾ ਜਿਹੜਾ ਹੈਗਾ ਉਹ ਮੈਂ ਵਾਪਸ ਲੈ ਲਵਾਂ, ਜਾ ਕੇ ਮਿਲ ਲਵਾਂ। ਉਸ ਤੋਂ ਬਾਅਦ Sheetal Angural ਨੇ ਜਦੋਂ ਅਸਤੀਫਾ ਮਨਜ਼ੂਰ ਹੁੰਦਾ, ਉਸ ਤੋਂ ਬਾਅਦ ਇਹ ਵੀ ਜਿਹੜਾ ਹੈਗਾ ਉਹ ਗੁੱਸਾ ਜ਼ਾਹਰ ਕੀਤਾ ਕਿ ਭਾਈ ਜੇਕਰ ਅਸਤੀਫਾ ਮਨਜ਼ੂਰ ਨਹੀਂ ਕਰਨਾ ਸੀ ਤਾਂ ਮੈਨੂੰ 11 ਤਰੀਕ, ਕਿਉਂਕਿ ਉਹਨਾਂ ਨੂੰ ਸਪੀਕਰ ਸਾਹਿਬ ਅੱਜ ਉਹਨਾਂ ਨੂੰ ਮਿਲੇ ਨਹੀਂ, 11 ਤਰੀਕ ਨੂੰ 11 ਵਜੇ ਬੁਲਾਉਣ ਦੀ ਜਿਹੜੀ ਗੱਲ ਹੋ ਗਈ ਸੀ ਕਿ ਭਾਈ ਤੁਸੀਂ 11 ਤਰੀਕ ਨੂੰ 11 ਵਜੇ ਦੁਬਾਰਾ ਮਿਲਿਓ। ਉਹ ਕਹਿੰਦੇ ਫਿਰ ਮੈਨੂੰ 11 ਤਰੀਕ ਨੂੰ 11 ਵਜੇ ਕਿਉਂ ਬੁਲਾਇਆ? ਹੁਣ ਤਾਂ ਉਹ ਤਾਂ ਹੁਣ ਅੰਦਰਲੀ ਗੱਲ ਆ, ਸਾਨੂੰ ਨਹੀਂ ਪਤਾ ਕਿ 11 ਤਰੀਕ ਨੂੰ 11 ਵਜੇ ਬੁਲਾਇਆ ਵੀ ਆ ਜਾਂ ਫਿਰ ਇਹਨਾਂ ਨੂੰ ਅੰਦਰ ਗਿਆ ਨੂੰ ਸਭ ਕੁਝ ਸਪਸ਼ਟ ਕਰਤਾ ਸੀ ਕਿ ਭਾਈ ਤੁਹਾਡਾ ਅਸਤੀਫਾ ਮਨਜ਼ੂਰ ਹੋ ਗਿਆ, ਹੁਣ ਜਨਾਬ ਜੀ ਤੁਸੀਂ ਜਿਹੜੀ ਪਾਰਟੀ ਵੱਲੋਂ ਹੈਗੇ ਹੋ, ਅਸੀਂ ਤਾਂ ਆਪ ਇਹੀ ਕਹਿੰਦੇ ਆ ਵੀ ਹੁਣ ਜਿਹੜੀ ਪਾਰਟੀ ਵੱਲੋਂ ਤੁਸੀਂ ਹੈਗੇ ਹੋ, ਪਹਿਲਾਂ ਤਾਂ ਇਹ ਦੇਖਦੇ ਕਿ ਉਹ ਪਾਰਟੀ ਤੁਹਾਨੂੰ ਟਿਕਟ ਦਿੰਦੀ ਹੈ ਕਿ ਨਹੀਂ। ਕੀ ਪਤਾ ਕੀ ਅੰਦਰ ਖਾਤੇ ਗੱਲਬਾਤ ਕਰਕੇ ਤੁਸੀਂ ਉਧਰ ਗਏ ਹੋਵੋ, ਕੀ ਪਤਾ ਉਹ ਪਾਰਟੀ ਤੁਹਾਨੂੰ ਟਿਕਟ ਦਿੰਦੀ ਹੈ ਕਿ ਨਹੀਂ। ਤੇ ਜੇ ਉਹ ਪਾਰਟੀ ਨੇ ਟਿਕਟ ਦਿੱਤੀ ਤਾਂ ਫਿਰ ਤੁਸੀਂ ਲੜੋ, ਫਿਰ ਤੁਸੀਂ ਚੋਣ ਜਿਹੜੀ ਹੈਗੀ ਆ ਉਹ ਲੜੋ। ਮੈਂ ਤਾਂ ਕਹਿਣਾ ਜੇ ਪਾਰਟੀ ਟਿਕਟ ਵੀ ਨਾ ਦਿੰਦੀ ਨਾ ਅੰਗੁਰਾਲ ਸਾਹਿਬ, ਫਿਰ ਵੀ ਤੁਸੀਂ ਆਜ਼ਾਦ ਤੌਰ ਤੇ ਲੜੋ। ਤੁਸੀਂ ਕਿਹੜਾ ਪਾਰਟੀ ਕਰਕੇ ਜਿੱਤੇ ਹੋ? ਤੁਸੀਂ ਤਾਂ ਆਪਦੇ ਤੌਰ ਤੇ ਜਿੱਤੇ ਹੋ, ਆਪ ਮੁਹਾਰੇ ਜਿੱਤੇ ਹੋ, ਲੋਕਾਂ ਨੇ ਤੁਹਾਨੂੰ ਜਿਤਾਇਆ, ਤਾਂ ਫਿਰ ਕਿੱਡੀ ਗੱਲ ਆ। ਐਤਕੀ ਫਿਰ ਲੋਕ ਤੁਹਾਨੂੰ ਜਿਤਾ ਦੇਣਗੇ, ਐਤਕੀ ਫਿਰ ਲੋਕ ਕਹਿ ਦੇਣਗੇ ਵੀ ਕੋਈ ਗੱਲ ਨਹੀਂ ਯਾਰ, Sheetal Angural ਤੂੰ ਆਮ ਆਦਮੀ ਪਾਰਟੀ ਤੁਸੀਂ ਪਾਸੇ ਹੋਏ ਹੋ, ਲਓ ਜੀ ਵੋਟਾਂ ਤੁਹਾਨੂੰ ਪਾਉਣਾ, ਤੁਹਾਨੂੰ ਐਤਕੀ ਫਿਰ ਜਿਤਾ ਦਾਂਗੇ। ਤਾਂ ਫਿਰ ਹੁਣ ਵਾਪਸੀ ਵੂਪਸੀ ਵਾਲੀਆਂ ਗੱਲਾਂ ਤਾਂ ਰਹਿ ਹੀ ਨਹੀਂ ਗਈਆਂ ਕਿ ਭਾਈ ਮੇਰਾ ਅਸਤੀਫਾ ਨਾ ਮਨਜ਼ੂਰ ਨਾ ਕੀਤਾ ਜਾਵੇ ਜਾਂ ਮੈਂ ਆਪਦਾ ਅਸਤੀਫਾ ਵਾਪਸ ਲੈਣਾ। ਹੁਣ ਤਾਂ ਫਿਰ ਜਲੰਧਰ ਵੈਸਟ ਤੋਂ ਲੜਾਈ ਦੇਖਣ ਵਾਲੀ ਹੋਊਗੀ ਤੇ ਇਹ ਦੇਖਾਂਗੇ ਵੀ ਜਿਹੜੇ ਤੁਸੀਂ ਬੋਲ ਕਹਿਣੇ ਹੋ, ਜਿਹੜੇ ਤੁਸੀਂ ਕਹਿੰਦੇ ਹੋ ਕਿ ਮੇਰੇ ਹਲਕੇ ਦੇ ਲੋਕ ਆ, ਨਾਲੇ ਉਹ ਪਤਾ ਲੱਗ ਜੂ ਕਿ ਭਾਈ ਉਹ ਇਕੱਲੇ ਜ਼ੁਬਾਨੀ ਹਲਕੇ ਦੇ ਲੋਕ ਆ ਜਾਂ ਅਸਲੀਅਤ ਦੇ ਵਿੱਚ ਵੀ ਹਲਕੇ ਦੇ ਲੋਕ ਆ, ਉਹ ਗੱਲ ਆ ਜਿਹੜੀ ਉਹ ਪਤਾ ਲੱਗ ਜੂ। ਮੈਂ ਅਖੀਰ 'ਚ ਮੈਂ ਤਾਂ ਯਾਰ ਲੋਕਾਂ ਨੂੰ ਇੰਨੀ ਗੱਲ ਕਹਿਣੀ ਚਾਹੂੰਗਾ ਕਿ ਯਾਰ ਲੀਡਰਾਂ ਪਿੱਛੇ, ਕਿਉਂਕਿ ਆਹ ਹੁਣ ਵੀ ਚੋਣਾਂ ਦੇ ਵਿੱਚ ਵੀ ਬੜੀਆਂ ਲੜਾਈਆਂ ਜਿਹੜੀਆਂ ਹੋਈਆਂ ਇੱਕ ਦੂਜੀ ਪਾਰਟੀ ਪਿੱਛੇ, ਮਤਲਬ ਲੀਡਰਾਂ ਦਾ ਬਹੁਤ, ਮੈਂ ਹਰ ਇੱਕ ਲੀਡਰ ਨੂੰ ਇੱਕ ਤੱਕੜੀ 'ਚ ਨਹੀਂ ਤੋਲਦਾ, ਪਰ ਮੈਂ ਬਹੁਤੇ ਲੀਡਰਾਂ ਦੀ ਗੱਲ ਕਰਦਾ, ਦਲ ਬਦਲੂ ਲੀਡਰਾਂ ਦੀ, ਉਹਦਾ ਕਿਰਦਾਰ ਇੰਨਾ ਕੀ ਹੁੰਦਾ।
ਇਸ ਸਾਲ ਦਾ ਰਿਕਾਰਡ ਹੀ ਤੋੜ
ਇਸ ਸਾਲ ਦਾ ਰਿਕਾਰਡ ਟੁੱਟ ਗਈ, ਪਰ ਉਹਦਾ ਕਿਰਦਾਰ ਇੰਨਾ ਕੀ ਹੁੰਦਾ। ਅੱਜ ਬੀਜੇਪੀ ਦੇ ਵਿੱਚ ਨੇ, ਵਾਹ ਵਾਹੀ ਕਰ ਰਹੇ ਨੇ, ਗੁਣਗਾਨ ਕਰ ਰਹੇ ਨੇ, ਕੱਲ੍ਹ ਉਹ ਆਮ ਆਦਮੀ ਪਾਰਟੀ ਵਿੱਚ ਨੇ, ਉਹਦਾ ਗੁਣਗਾਨ ਕਰ ਰਹੇ ਨੇ, ਵਾਹ ਵਾਹੀ ਕਰ ਰਹੇ ਨੇ, ਪਰਸੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ, ਉਦੋਂ ਦੀ ਮਾਂ ਪਾਰਟੀ ਉਹ ਹੋ ਜਾਂਦੀ ਆ, ਫਿਰ ਕਾਂਗਰਸ ਦੇ ਵਿੱਚ ਜਾਂਦੇ ਨੇ, ਮਾਂ ਪਾਰਟੀ ਉਹ ਹੋ ਜਾਂਦੀ ਆ, ਫਿਰ ਬੀਜੇਪੀ 'ਚ ਵਾਪਸ ਜਾਂਦੇ ਨੇ, ਫਿਰ ਇਹਨਾਂ ਦੀ ਜੀ ਘਰ ਵਾਪਸੀ ਹੋ ਜਾਂਦੀ, ਫਿਰ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਨੇ, ਫਿਰ ਘਰ ਵਾਪਸੀ ਹੋ ਜਾਂਦੀ ਆ। ਚਾਰੇ ਪਾਰਟੀਆਂ ਨੇ, ਚਾਰਾਂ 'ਚ ਇੱਕ ਵਾਰੀ ਜਾਇਆ ਏ, ਚਾਰੇ ਮਾਂ ਪਾਰਟੀਆਂ ਬਣ ਗਈਆਂ, ਚਾਰਾਂ 'ਚ ਘਰ ਵਾਪਸੀ ਹੋ ਗਈ। ਆਹ ਕੁਛ ਤਾਂ ਲੀਡਰ ਕਰਦੇ ਨੇ। ਹੁਣ ਤੁਸੀਂ ਦੱਸੋ ਕਿੰਨਾ ਪਿੱਛੇ ਕਰੋਗੇ, ਇੰਨਾ ਪਿੱਛੇ ਲੜੋਗੇ ਜਿਨ੍ਹਾਂ ਦੇ ਕਿਰਦਾਰ ਇੰਨੇ ਕੁ ਨੇ? ਖਾਸ ਕਰ ਮੈਂ ਫਿਰ ਇੱਕ ਵਾਰੀ ਕਹਿਣਾ, ਮੈਂ ਦਲ ਬਦਲੂ ਲੀਡਰਾਂ ਦੀ ਗੱਲ ਕਰ ਰਿਹਾ, ਮੈਂ ਹਰ ਲੀਡਰ ਦੀ ਗੱਲ ਨਹੀਂ ਕਰ ਰਿਹਾ। ਬੜੇ ਇੱਦਾਂ ਦੇ ਲੀਡਰ ਨੇ, ਇੱਕੋ ਪਾਰਟੀ ਦੇ ਵਿੱਚ ਸਟੈਂਡ ਨੇ, ਇੱਕੋ ਪਾਰਟੀ ਤੇ ਖੜੇ ਨੇ, ਚਾਹੇ ਕੋਈ ਅਹੁਦਾ ਮਿਲਿਆ, ਚਾਹੇ ਕੋਈ ਨਹੀਂ ਮਿਲਿਆ, ਚਾਹੇ ਕੁਛ ਖੱਟਿਆ, ਚਾਹੇ ਕੁਛ ਨਹੀਂ ਖੱਟਿਆ, ਪਰ ਦਲ ਬਦਲੂ ਲੀਡਰਾਂ ਦੀ ਖਾਸ ਕਰ ਗੱਲ ਇਹ ਹੈ। ਬਾਕੀ ਐਤਕੀ ਜਲੰਧਰ ਦੀ ਜਿਮਨੀ ਚੋਣ ਵੀ ਫਿਰ ਦੇਖਣ ਵਾਲੀ ਹੋਊਗੀ। Sheetal Angural ਸਾਹਿਬ ਜਿਹੜੇ ਦਾਅਵੇ ਕਰਦੇ ਆ, ਉਹ ਦਾਅਵਿਆਂ ਤੇ ਕਿੰਨੇ ਖਰੇ ਉਤਰਦੇ ਆ, ਇਹ ਤਾਂ ਫਿਰ ਆਉਣ ਵਾਲੀ ਜਿਮਨੀ ਚੋਣ ਜਾਂ ਆਉਣ ਵਾਲਾ ਸਮਾਂ ਜਿਹੜਾ ਉਹੀ ਦੱਸੂਗਾ।